ਅੱਜ ਮੈਂ ਵਿਭਾਗ ਦੇ ਮੰਤਰੀ ਦੇ ਰੂਪ 'ਚ ਇੱਥੇ ਵੱਖ-ਵੱਖ ਜਿਹੜੀਆਂ ਗੈਸ ਏਜੰਸੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ ਹੈ। ਸੋ ਇਸ ਵੇਲੇ ਮੈਂ ਜਿਹੜੀ ਗੈਸ ਏਜੰਸੀ ਤੁਸੀਂ ਦੇਖ ਰਹੇ ਹੋ, ਓਜਸਵੀ ਭਾਰਤ ਗੈਸ ਏਜੰਸੀ ਹੈ। ਸੋ ਇਸ ਤੋਂ ਪਹਿਲਾਂ ਮੈਂ ਇੱਕ ਰਣਜੀਤ ਗੈਸ ਏਜੰਸੀ 'ਚ ਗਿਆ। ਸੋ ਸਾਡਾ ਪਰਪਸ ਇਹ ਆ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਕਿ ਲੋਕਾਂ ਦੀ ਕਿਸੇ ਵੀ ਲੈਵਲ ਤੇ ਜਿਹੜੀ ਐਕਸਪਲੋਇਟ ਕੀਤਾ ਜਾਂਦਾ ਆ, ਉਹਨੂੰ ਰੋਕਿਆ ਜਾਵੇ। ਸੋ ਅੱਜ ਇਹਨਾਂ ਗੈਸ ਏਜੰਸੀਆਂ 'ਚ ਆ ਕੇ ਮੈਨੂੰ ਜਿਹੜੀ ਉਹ ਫੀਡਬੈਕ ਮਿਲੀ ਹੈ, ਜੋ ਮੈਂ ਅੱਖੀਂ ਵੀ ਦੇਖਿਆ ਕਿ ਜਿਹੜੇ ਕੰਡੇ ਹੁੰਦੇ ਆ ਤੋਲ ਕਰਨ ਦੇ ਲਈ, ਜਦੋਂ ਵੀ ਇਹਨਾਂ ਦੇ ਵਹੀਕਲ ਥੱਲੇ ਪਬਲਿਕ ਕੋਲ ਜਾਂਦੇ ਆ ਗੈਸ ਡਿਲੀਵਰੀ ਕਰਨ ਦੇ ਲਈ ਘਰ ਘਰ, ਤਾਂ ਇਹਨਾਂ ਨੂੰ ਕੰਡੇ ਰੱਖਣੇ ਲਾਜ਼ਮੀ ਹੁੰਦੇ ਆ। ਸੋ ਉਹ ਕੰਡਾ ਵੀ ਸਾਨੂੰ ਨਹੀਂ ਨਜ਼ਰ ਆਇਆ। ਸੋ ਜਿਹੜੇ ਕੰਡੇ ਇਹਨਾਂ ਨੇ ਰੱਖੇ ਵੀ ਆ, ਉਹ ਵੀ ਅਨਵੈਲਿਡ ਨੇ, ਜਿਹੜੇ ਸਾਡੇ ਵੱਲੋਂ ਕੋਈ ਅਥਰਾਈਜ਼ ਨਹੀਂ ਹੈ। ਸੋ ਜੋ ਵੀ ਬਣਦੀ ਵਿਭਾਗੀ ਕਾਰਵਾਈ ਹੈ, ਸਾਡਾ ਪਰਪਸ ਕਿਸੇ ਨੂੰ ਪੈਨਲ ਕਰਨਾ ਨਹੀਂ। ਸਾਡਾ ਪਰਪਸ ਇਹ ਆ ਕਿ ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਲੁੱਟ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਖੱਜਲ ਖੁਆਰੀ ਹੁੰਦੀ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਅਸੀਂ ਉਹ ਲੋਕਾਂ ਦੀ ਲੁੱਟ ਔਰ ਖੱਜਲ ਖੁਆਰੀ ਨੂੰ ਰੋਕਣਾ, ਤਾਂ ਕਿਸੇ ਵੀ ਕੀਮਤ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਮੇਰੇ ਨਾਲ ਡੀਐਫਐਸਸੀ ਮੈਡਮ ਨੇ, ਮੇਰੇ ਨਾਲ ਜਿਹੜੇ ਸਾਡੇ ਮਨੋਹਰ ਸਿੰਘ ਨੇ ਹੈੱਡਕੁਆਟਰ ਤੋਂ ਆਏ ਨੇ, ਜਿਹੜੇ ਇੰਚਾਰਜ ਨੇ, ਕੰਟਰੋਲਰ ਨੇ, ਸੋ ਸਾਰੀ ਟੀਮ ਜਿਹੜੀ ਅਸੀਂ ਲੈ ਕੇ ਅੱਜ ਆਏ ਹਾਂ। ਸੋ ਸਾਨੂੰ ਜਿਹੜੀਆਂ ਊਣਤਾਈਆਂ ਇੱਥੇ ਮਿਲੀਆਂ ਨੇ, ਐਜ ਪਰ ਲਾ ਜੋ ਵੀ ਇਹਨਾਂ ਦੇ ਖਿਲਾਫ ਅਫੈਂਸ ਬਣਦਾ, ਜੋ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਕਾਰਵਾਈ ਕਰਾਂਗੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਕੀਮਤ ਜਦੋਂ ਤੁਹਾਡੇ ਕੋਲ ਸਿਲੰਡਰ ਲੈ ਕੇ ਆਉਂਦੇ ਆ, ਉਹਨਾਂ ਨੂੰ ਤੋਲ ਕੇ ਲਵੋ, ਤਾਂ ਜੋ ਜਿਹੜਾ ਆ ਉਹਦੇ ਲਈ ਜਿਹੜਾ ਕੋਈ ਵੀ ਜ਼ਿੰਮੇਵਾਰ ਬੰਦਾ ਜਿਹੜਾ ਆਉਂਦਾ ਆ, ਉਹਨੂੰ ਮੌਕੇ ਤੇ ਪੁੱਛਿਆ ਜਾਵੇ, ਫੜਿਆ ਜਾਵੇ। ਸੋ ਸਾਡਾ ਪਰਪਸ ਇਹ ਹੈ ਕਿ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਮੁਕਤ ਜਿਹੜਾ ਸਿਸਟਮ ਹੈ, ਉਹਨੂੰ ਜਿਹੜਾ ਸਾਡਾ ਏਜੰਡਾ ਹੈ ਸਾਡੀ ਸਰਕਾਰ ਦਾ, ਉਹਨੂੰ ਥੱਲੇ ਲੋਕਾਂ 'ਚ ਲੈ ਕੇ ਜਾਣਾ, ਲੋਕਾਂ ਨੂੰ ਜਿਹੜੀ ਲੁੱਟ ਹੁੰਦੀ ਹੈ, ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਹਨੂੰ ਬੰਦ ਕਰਨਾ। ਸੋ ਅੱਜ ਦੋਨੋਂ ਗੈਸ ਏਜੰਸੀਆਂ ਦੇ ਅੰਦਰ ਮੇਜਰ ਪ੍ਰੋਬਲਮ ਜਿਹੜੀ ਸਾਨੂੰ ਕੰਡਿਆਂ ਦੀ ਮਿਲੀ ਹੈ। ਸੋ ਮੈਂ ਵਿਭਾਗ ਦੇ ਅਧਿਕਾਰੀਆਂ ਨੂੰ ਕੀਤੇ ਆ ਵੀ ਇਹ ਸ਼ਾਮ ਤੱਕ ਕਾਰਵਾਈ ਕਰਕੇ ਇਹ ਹੈੱਡਕੁਆਟਰ ਨੂੰ ਨੋਟ ਜਿਹੜੀ ਆ ਉਹ ਭੇਜਣ।